ਰਾਤ 2:00 ਵਜੇ ਦੀ ਗੱਲ ਆਈ ਤੇ ਇਹਦੇ ਵਿੱਚ 8 ਟੋਲੇ ਸੋਨਾ ਤੇ 20000 ਰੁਪਏ ਨਕਦੀ ਤੇ ਕੰਦ ਵਿੱਚ ਦੋ ਪਾੜ ਲਾਏ ਨੇ ਤੇ ਰਾਤ 8:00 2:00 ਵਜੇ ਚੋਰੀ ਕਰਕੇ ਲਗੇ ਕਿੰਨੇ ਵਜੇ ਪਤਾ ਕਿਵੇਂ ਲੱਗਿਆ ਤੁਹਾਨੂੰ ਇਹਨੂੰ ਸਾਨੂੰ ਤਾਂ ਸਵੇਰੇ 6:35 ਵਜੇ ਪਤਾ ਲੱਗਿਆ ਜੀ ਛੱਡਕਾ ਵਗੈਰਾ ਹੋਇਆ ਰਾਤ 2:00 ਵਜੇ ਇੱਕ ਵਾਰੀ ਖੜਕਾ ਹੋਇਆ ਤੇ ਉਦੋਂ ਅਸੀਂ ਉੱਠ ਕੇ ਬਾਹਰ ਹੀ ਜਿਹੜਾ ਮਾਰ ਕੇ ਤੇ ਸੌਂ ਗਏ ਸ਼ੱਕ ਹੈਗਾ ਤੁਹਾਨੂੰ ਕੋਈ ਤੇ ਸ਼ੱਕ ਦੋ ਤਿੰਨ ਬੰਦੇ ਉੱਪਰ ਹੀ ਫਿਰਦੇ ਸੀਗੇ ਕਿਉਂ ਮੈਨੂੰ ਸ਼ੱਕ ਆ ਜੀ ਇੰਨੇ ਦਿਨ ਪਹਿਲਾਂ ਤੋਂ ਸੀ ਕਿੰਚਾਰ ਦਿਨ ਹੋ ਗਏ ਇਹ ਰੇਕੀ ਗੱਲ ਦਾ ਮਾਤਾ ਕਿੱਥੇ ਗਿਆ ਇਹ ਤਾਂ ਹੰਗਿਆਲੇ ਰੋਡ ਤੇ ਹੀ ਦਾਣਾ ਮੰਡੀ ਜਰੂਰ ਕੋਈ ਪੁਲਿਸ ਪ੍ਰਸ਼ਾਸਨ ਆਇਆ ਸੀ ਤੇ ਉਹਨਾਂ ਨੂੰ ਕਿਹਾ ਸੀ ਕਾਰਵਾਈ ਕਰਨ ਕੋਈ ਨਰਗੀ ਵੀ ਲੈ ਕੇ ਗਿਆ 20000 ਰੁਪਏ ਨਰਗੀ ਆਉਣ ਵਾਲੇ ਕੱਪੜੇ ਵੀ ਲੈ ਗਏ ਹੋਰ ਕੀ ਲੈ ਕੇ ਗਿਆ ਸਿਉਣਾ ਲੈ ਗਈ ਅੱਠ ਕੁਲ ਤੇ ਟੌਕਸਾਈ ਵਾਲੀਆਂ ਨੇ ਟਿਕਾਹਾ ਹਾਰੇ ਕਿੰਨੇ ਕੁ ਬੰਦੇ ਪੈਸਾਂ ਪਾਈਆਂ ਸੀ ਲੋਕ ਕਿੰਨੇ ਕੁ ਬੰਦੇ ਦਾ ਕੰਮ ਲੱਗਦਾ ਇੱਥੇ ਕੰਚਾਰ ਮੰਦਿਰ ਹੋਣੀ ਹੈ ਵੱਧ ਵੀ ਹੋ ਸਕਦਾ ਦੋ ਪੁੱਛੋਂ ਦੀ ਪਾੜ ਲਾਇਆ ਜਦੋਂ ਤਾਂ ਪਿੱਛੇ ਮਤਲਬ ਕਿੰਨੀ ਕਿੰਨੀ ਜਗ੍ਹਾ ਸੀ ਉਹ ਸੀ 6 ਫੁੱਟ ਦੇ ਕਿਤੇ ਵੱਧ ਸੀ ਉਹ 8-9 ਫੁੱਟ ਹੋ ਗਈ ਹੈਗਾ ਤਾਂ ਮਤਲਬ ਦੋ ਬੰਦੇ ਤੇ ਬੰਦੇ ਦੇ ਉੱਤੇ ਚੜ ਕੇ ਹਾਂਜੀ ਹਾਂ ਐਦਾਂ ਹੀ ਲੱਗਦਾ ਜੀ ਦੇਖਣ ਨੂੰ ਪੁਲਿਸ ਪ੍ਰਸ਼ਾਸਨ ਨੂੰ ਪਹੁੰਚੇ ਹਾਂਜੀ ਹਾਂ ਸਵੇਰੇ ਆਏ ਸੀ ਮੰਗ ਕੀ ਕਰਦੇ ਤੁਸੀਂ ਮੰਗਦੇ ਜਲਦ ਤੋਂ ਜਲ ਕਾਰਵਾਈ ਹੋਈ ਜਾਵੇ ਸਾਡੀ ਚੋਰੀ ਉਹ ਵਾਪਸ ਕਰਵਾਇਆ ਜਾਵੇ ਸਾਨੂੰ ਤਿੰਨਾਂ ਮੇਰਾ ਪਿੰਡ ਜਲੂਰ ਆ ਜੀ ਜ਼ਿਲ੍ਹਾ ਬਰਨਾਲਾ ਜੀ ਠੀਕ ਹੈ ਨਾ ਕਹਿੰਦੇ ਚੋਰੀ ਹੋਈ ਹੈ ਅਸੀਂ ਕਹਿੰਦੇ ਇਹ ਸਾਡੇ ਮਤਲਬ ਚਾਚਾ ਜੀ ਨੇ ਕਿਨਾਂ ਦੇ ਘਰ ਹੀ ਚੋਰੀ ਹੋਈ ਆ ਠੀਕ ਹੈ ਜੀ ਰਾਤ ਮਤਲਬ 1:3 2 ਵਜੇ ਦੀ ਗੱਲ ਆ ਜੀ ਤੇ ਕਾਫੀ ਨੁਕਸਾਨ ਹੋਇਆ ਜੀ ਇਹਨਾਂ ਦਾ ਸ਼ਿਉਣਾ ਲੈ ਗਈ ਨਾਲ ਕੱਪੜੇ ਨਗਦੀ ਲੈ ਗਈ ਜੀ ਠੀਕ ਹੈ ਜੀ ਇਹਦੇ ਮਤਲਬ ਇਹ 5-6 ਬੰਦਿਆਂ ਦਾ ਪ੍ਰੋਜੈਕਟ ਆ ਇਹ ਪਹਿਲਾਂ ਰੈਕੀ ਕਰੀਗੀ ਰੈਕੀ ਕਰਕੇ ਬਾਅਦ ਚ ਇਹ ਮਤਲਬ ਇਹ ਕੰਮ ਕੀਤਾ ਗਿਆ ਜੀ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਜਲਦੀ ਤੋਂ ਜਲਦੀ ਇਹਨਾਂ ਤੇ ਕਾਰਵਾਈ ਕਰੀ ਜਾਵੇ ਠੀਕ ਹੈ ਇਹਨਾਂ ਦਾ ਕਿਹੜਾ ਸਮਾਨ ਉਹ ਵਾਪਸ ਕੀਤਾ ਜਾਵੇ ਇੱਕ ਕਿਰੇਲੂ ਪਰਿਵਾਰ ਆਈ ਕਿਸਾਨ ਪਰਿਵਾਰ ਆਈ ਠੀਕ ਹੈ ਜੀ ਤੇ ਬਹੁਤੇ ਕੋਈ ਐਡੇ ਬੰਦੇ ਵੀ ਸਾਦੇ ਬੰਦੇ ਨੇ ਜੀ ਵੀ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਨੇ ਸੀ ਵੱਧ ਤੋਂ ਵੱਧ ਇਹਨਾਂ ਦਾ ਸਾਧ ਦਿੱਤਾ ਜਾਵੇ ਇਨਵੈਸਟੀਗੇਸ਼ਨ ਕਰਕੇ ਸਾਰਾ ਕੁਝ ਇਹਨਾਂ ਦਾ ਸਮਾਨ ਵਾਪਸ ਕੀਤਾ ਜਾਵੇ ਇਹ ਲਗਾਤਾਰ ਚੋਰੀਆਂ ਵਧ ਰਹੀਆਂ ਹੈਗੀਆਂ ਨਿਸ਼ਾਨਾ ਬਣਾਇਆ ਜਾ ਰਿਹਾ ਕੀ ਕਹਿਣਾ ਚਾਹੀਦਾ ਇਹੀ ਗੱਲ ਜੀ ਇਹ ਆਪਣੇ ਹੁਣ ਪਿੰਡਾਂ ਦੇ ਵਿੱਚ ਆਮੀਨ ਥੋੜੇ ਨਸ਼ੇ ਵਧ ਗਏ ਜੀ ਠੀਕ ਹੈ ਜੀ ਇਹ ਹੀ ਆ ਪ੍ਰਸ਼ਾਸਨ ਨੂੰ ਵੀ ਤੇ ਰੋਕ ਪਾਈ ਜਾਵੇ। ਬਸ ਜੀ ਕੈਮਰੇ ਬਗੜਾ ਲੱਗੇ ਹੋ ਜੀ ਕੋਈ ਜੀ ਕੈਮਰੇ ਜੀ ਪਿੰਡ ਦੇ ਵਿੱਚ ਨਹੀਂ ਲੱਗੇ ਜੀ। ਕਿੰਨਾ ਕਿੰਨੇ ਕੁ ਟੋਲੇ ਸੋਨਾ ਲੈ ਗਏ ਤੇ ਕੋਈ ਨਕਦੀ ਕਿੰਨੀ ਕੁ ਲੈ ਗਏ? 8 ਕ ਟੋਲੇ ਦੱਸਦੇ ਜੀ ਪਰਿਵਾਰ ਕਹਿੰਦੇ ਵੀ ਲੈ ਗਏ ਤੇ 20 ਹਜ਼ਾਰ ਰੁਪਏ ਨਕਦ ਲੈ ਗਏ ਜੀ। ਕੁੱਲ ਕਿੰਨਾ ਦਾ ਸੋਨਾ ਹੋ ਗਿਆ? ਮਤਲਬ ਲਾਲੋਈ ਤੁਸੀਂ ਮਤਲਬ 7-8 ਲੱਖ ਦਾ ਮਤਲਬ ਵਿੱਚ ਹੀ ਕੱਪੜੇ ਪਾ ਕੇ ਵੀ ਹੈਗਾ ਜੀ। ਪਰਵਾਰ ਕਿਛੀ ਜਿਹੜੇ ਚੋਰੀ ਹੋਈ ਪਰਵਾਰ ਇੱਥੇ ਸੀ ਘਰੇ ਬਸ ਮਤਲਬ ਪਈ ਸੀ ਰਾਤ ਨੂੰ ਹੀ ਕੋਈ ਇਹੋ ਜਿਹਾ ਮਤਲਬ ਸਪਰੇਅ ਵਗੈਰਾ ਜਾਂ ਕੋਈ ਮਤਲਬ ਛੜਕੀ ਗਈ ਪੱਖੇ ਮੂਰੀ ਜੀ ਪਹਿਲਾਂ ਨਾਲ ਵਾਲੇ ਘਰ ਦੇ ਵਿੱਚ ਵੀ ਕੁਝ ਕਰਕੇ ਗਏ ਆ ਇਧਰ ਹੀ ਮਤਲਬ ਗਏ ਸੀ ਵੀ ਉੱਧਰ ਕੁਝ ਕੀਤਾ ਨਹੀਂ ਉਹਨਾਂ ਨੇ ਬਸ ਇੱਕ ਟਰੰਕ ਜਿਹਾ ਮਤਲਬ ਚੋਰੀ ਮਤਲਬ ਫੋੜ ਕੇ ਜੀ ਚਲੀ ਗਈ ਕੋਈ ਸਪਾਸ ਨੂੰ ਪਹੁੰਚੇ ਵੀ ਹਾਂ ਪ੍ਰਸ਼ਾਸਨ ਆਇਆ ਸੀ ਸਵੇਰੇ ਜੀ ਉਹ ਕਾਰਵਾਈ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਜੀ ਉਹਨਾਂ ਨੇ ਅੱਜ ਜਿਲ੍ਹਾ ਪ੍ਰਸ਼ਾਸਕਤੋਂ ਵੀ ਕਜੂ ਬਾਦਿੰ। ਕੀ ਕਹਿਣਾ ਚਾਹਣਗੇ? ਅੱਜ ਸਾਡੇ ਪਿੰਡ ਝਲੂਰ ਵਿਖੇ ਇੱਕ ਸਾਡਾ ਕਿਸਾਨ ਪਹਹਾ ਕੇਵਲ ਸਿੰਘ ਉਹਦੇ ਘਰ ਰਾਤ ਤਕਰੀਬਨ 2:00 ਵਜੇ ਦੇ ਕਰੀਬ ਚੋਰੀ ਹੋਈ ਹੈਗੀ ਜਿਹਦੇ ਵਿੱਚ ਸਵੇਰੇ ਪਤਾ ਲੱਗਿਆ ਪਰਿਵਾਰ ਨੂੰ ਵੀ 8 ਟੋਲੇ ਸੋਨਾ 20000 ਨਗਦ ਵੀ ਅਤੇ ਬਹੁਤ ਸਾਰੇ ਇਹਨਾਂ ਦੇ ਕੀਮਤੀ ਕੱਪੜੇ ਜਾਂ ਹੋਰ ਗਹਿਣੇ ਵਗੈਰਾ ਜਿਹੜੇ ਪਏ ଥି। ਉਹ 14 ਵੱਲੋਂ ਘਰ ਦੀ ਬੈਕ ਸਾਈਡ ਤੋਂ ਦੀ ਪਾੜ ਲਾ ਕੇ ਜਿਹੜਾ ਉਹ ਅਨਜਾਮ ਦਿੱਤਾ ਗਿਆ। ਕਿੰਨੇ ਨੁਕਸਾਨ ਆਇਆ। ਨੁਕਸਾਨ ਤਕਰੀਬਨ 8-10 ਲੱਖ ਰੁਪਏ ਦਾ ਪ੍ਰਭਾਵ ਦਾ ਜਿਹੜਾ ਹੋ ਚੁੱਕਿਆ ਜੀ ਛੋਟਾ ਕਿਸਾਨ ਹੈ। ਬੜੀ ਵੱਡੀ ਮਾਤ ਜਿਹੜੀ ਹੈ ਪਰਿਵਾਰ ਤੇ। ਕਿੰਨੀ ਤੋਂ ਜ਼ਮੀਨ ਹੈ ਇਹਨਾਂ ਕੋਲੇ? ਜ਼ਮੀਨ 2 2/3 ਏਕੜ ਹੈ ਜੀ ਕੇਵਲ ਸਿੰਘ ਕੋ। ਮੰਗ ਕੀ ਕਰਦੇ? ਮੰਗ ਪ੍ਰਸ਼ਾਸਨ ਤੋਂ ਆ ਜੀ ਵੀ ਪੂਰੀ ਤਨਦੇਹੀ ਨਾਲ ਇਹਦੀ ਜਿਹੜੀ ਜਾਂਚ ਕੀਤੀ ਜਾਵੇ ਤੇ ਪਰਿਵਾਰ ਨੂੰ ਜਿਹੜਾ ਬਣਦਾ ਇਨਸਾਫ ਦਿੱਤਾ ਜਾਵੇ ਕਿਉਂਕਿ ਕਿਸਾਨੀ ਦਾ ਪਹਿਲਾਂ ਹੀ ਤੁਹਾਨੂੰ ਪਤਾ ਹੈ ਕਰਜ਼ੇ ਦੀ ਮਾਰਹੀਠ ਆਰਥਿਕ ਦੰਗੀ ਤੋਂ ਬੁਝਵਈ ਹੈਗੀ ਪਰ ਛੋਟੇ ਜ਼ਿਮੀਦਾਰ ਤੇ ਐਡੀ ਵੱਡੀ ਮਾਅ ਪੈ ਜਾਣੀ ਮੈਨੂੰ ਲੱਗਦਾ ਵੀ ਉਹ ਸਾਰੀ ਉਮਰ ਦਾ ਪਾੜਾ ਜਿਹੜਾ ਵੱਲਦਾ ਨਹੀਂ ਹੈਗਾ ਪ੍ਰਸ਼ਾਸਨ ਇਹਦੀ ਪੂਰੀ ਤਣਦੇਹੀ ਦੇ ਨਾਲ ਜਾਂਚ ਕਰੇ ਤੇ ਪਰਿਵਾਰ ਨੂੰ ਜਿਹੜਾ ਬਣਦਾ ਇਨਸਾਫ ਹੈ ਉਹ ਜਲਦ ਤੋਂ ਜਲਦ ਮਿਲਣਾ ਚਾਹੀਦਾ ਕੋਈ ਸ਼ੱਕੀ ਬੰਦਾ ਹੀ ਪਿੰਡ ਚ ਭੁੰਦੀ ਰੱਖੀ ਸ਼ੱਕੀ ਦਾਣਾ ਮੰਡੀ ਦੇ ਸਾਹਮਣੇ ਘਰ ਹੈ ਜੀ ਇਹਨਾਂ ਦੇ ਆ ਅਕਸਰ ਇੱਥੇ ਲੋਕ ਆਉਂਦੇ ਰਹਿੰਦੇ ਆਪਾਂ ਜਿਸ ਤਰ੍ਹਾਂ ਦੇਖਣ ਦੀ ਗੱਲ ਹੈ ਵੀ ਕੁਝ ਉੱਪਰ ਦੇ ਬੰਦੇ ਇੱਥੇ ਤਿੰਨ ਚਾਰ ਦਿਨ ਪਹਿਲਾਂ ਦੇਖੇ ਗਏ ਹੈਗੇ ਹੋ ਸਕਦਾ ਵੀ ਉਹਨਾਂ ਨੇ ਕੋਈ ਵੇਖੀ ਬਗੈਰਾ ਜਾਂ ਇੱਥੇ ਦੇਖਿਆ ਹੋਵੇ ਵੀ ਤਾਂ ਕਰਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਘਰ ਦੀ ਬੈਕ ਸਾਈਡ ਤੋਂ ਵੀ ਖੇਤ ਤਕਰੀਬਨ 8 ਫੁੱਟ 8-9 ਫੁੱਟ ਲੱਗ ਕੇ ਨੀਵੇਂ ਆ ਜੀ ਹਾਂਜੀ ਤੇ ਜੀ ਪਹਿਲੇ ਕੰਮ ਦੇ ਚ ਪਾੜ ਲਾਇਆ ਗਿਆ ਕਮਰੇ ਤਿੰਨ ਕਮਰਿਆਂ ਦੇ ਵਿੱਚ ਪਾੜ ਲੱਗਾ ਜਿਹਦੇ ਭਰਾ ਨੇ ਨਾਲ ਦਰਸਨ ਸਿੰਘ ਉਹਨਾਂ ਨੇ ਵੀ ਪਾੜ ਲਾਇਆ ਉੱਥੋਂ ਨਹੀਂ ਕੁਝ ਉਹਨਾਂ ਦੇ ਹੱਥ ਆਇਆ ਤਾਂ ਇੱਧਰ ਕੇਵਲ ਸਿੰਘ ਦੇ ਘਰ ਆ ਕੇ ਇਹਨਾਂ ਨੇ ਬੈੱਡਰੂਮ ਦੇ ਵਿੱਚ ਪਾੜ ਲਾਇਆ ਉੱਥੋਂ ਵੀ ਨਹੀਂ ਇਹਨਾਂ ਦੇ ਹੱਥ ਕੋਸ ਆਇਆ ਤਾਂ ਇਹਨਾਂ ਨੇ ਤੀਸਰੇ ਕਮਰੇ ਦੇ ਵਿੱਚ ਜਾ ਕੇ ਜਿੱਥੇ ਇਹਨਾਂ ਦਾ ਸਟੋਰ ਰੂਮ ਸੀ ਉਹਦੇ ਵਿੱਚ ਪੇਟੀਆਂ ਵਗੈਰਾ ਪਈਆਂ ᱛੀ ਉੱਥੇ ਆ ਕੇ ਇਹਨਾਂ ਨੇ ਦੇਖਿਆ ਤਾਂ ਉੱਥੋਂ ਇਹ ਤਕਰੀਬਨ ਨਾਗਦੀ ਤੇ ਸੋਨਾ 8-9 ਤੋਲੇ ਇਹਨਾਂ ਦੇ ਕੀਮਤੀ ਕੱਪੜੇ ਸੀ ਜਿਹੜੇ ਬੇਟੇ ਦੇ ਵਿਆਹ ਵਾਸਤੇ ਬਣਾ ਕੇ ਰੱਖੇ ਸੀ ਉਹ ਸਾਦੇ ਜਿਹੜੇ ਉਹ ਲੈ ਗਏ। ਬਾਕੀ ਦਾ ਸਾਰਾ ਸਮਾਨ ਲੈ ਗਿਆ ਮਤਲਬ। ਹਾਂਜੀ ਹਾਂ ਉਹ ਸਾਵਾ ਜੋ ਵਿਆਹ ਵਾਸਤੇ ਸਮਾਨ ਇਹਨਾਂ ਨੇ ਤਿਆਰ ਕੀਤਾ ਸੀ ਤਾਂ तकरीबन 7 ਲੱਖ ਦਾ ਤਾਂ ਉਹ ਵੀ ਹੈ। ਹਾਂਜੀ ਹਾਂ तकरीबन 8-10 ਲੱਖ ਦੀ ਜਿਹੜੀ ਇਹ ਮਾਰ ਪਰਿਵਾਰ ਤੇ ਪਈ ਹੈ ਗਰੀਬ ਪਰਿਵਾਰ ਹੈ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦੀ ਜਲਦ ਤੋਂ ਜਲਦ ਜਾਂਚ ਕਰਕੇ ਜਿਹੜਾ ਬਣਦਾ ਅਨਸਾਫ਼ ਕੁਦਵਾਬ ਨੂੰ ਦਿੱਤਾ ਜਾਣਾ ਚਾਹੀਦਾ। ਜਿਸ ਵੇਲੇ ਸਾਡੇ ਖਾਤੋਂ ਵੀ ਤੁਹਾਨੂੰ ਕਟੋਰੂਮ ਤੋਂ ਫੋਨ ਆਇਆ ਜਿਨਵੇਂ ਇੱਕ ਕੇਬਲ ਸਿੰਘ son of ਅਮਰਜੀਤ ਸਿੰਘ ਵਾਸੀ ਦਰਬਾਰੀ ਪੱਤੀ ਜਲੂਰ ਦੇ ਘਰੇ ਪਿੱਛੋਂ ਪਾੜ ਲਾ ਕੇ ਚੋਰੀ ਹੋਈ ਹੈ ਇਸ ਤੇ ਮੌਕੇ ਤੇ 112 ਟੀਮ ਵੀ ਪਹੁੰਚੀ ਸਾਡੇ ਅਸੀਂ ਪਹੁੰਚੇ ਮੌਕੇ ਜਾ ਕੇ ਦੇਖਿਆ ਘਰ ਦੇ ਸਾਰੇ ਮੈਂਬਰ ਘਰੇ ਸੁੱਤੇ ਪਏ ਸੀ ਜਿਸ ਦੇ ਬਾਵਜੂਦ ਵੀ ਪਿੱਛੇ ਖੇਤ ਝੋਨੇ ਸੀ ਉਸ ਤੋਂ ਪਾੜ ਲਾ ਕੇ ਚੋਰੀ ਕੀਤੀ ਗਈ ਹੈ ਉਹਦਾ ਬਿਆਨ ਲਿਖ ਕੇ ਅਸੀਂ ਜੋ ਕਾਰਵਾਈ ਹੋ ਰਹੀ ਹੈ ਨਾਲ ਦੇ ਆਲੇ-ਦੁਆਲੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ ਤੇ ਡਾਕਸ ਸਕਾਡ ਨਾਲ ਉੱਥੇ ਦੇਖ ਰਹੇ ਹਾਂ ਫਿੰਗਰਪ੍ਰਿੰਟਸ ਨੂੰ ਤੇ ਫੁੱਟਪ੍ਰਿੰਟਸ ਜੋ ਮਿਲਦੇ ਨੇ ਫੜ ਕੇ ਨਾ ਚੋਰਾਂ ਨੂੰ ਉਸ ਕਾਬੂ ਕਰਕੇ ਅਸੀਂ ਕੰਮ ਕਰਾਂਗੇ देखने चाहिए कि वो तो पीछे आठ मोटर चोरना लगे और निर्माण मोटर उसके ऊपर भी दिखती गई है चोरी तो इसके नहीं चोरना लगा मतलब नुकसान तो सही है पांच छह तोड़े सोने से कहना दस बीस कैसे कह रहे हैं बाकी वाले वेरीफाई कर रहे हैं ऐसे जो हमारे स्टेटमेंट लिखा हुआ वो जन साथ जैसी कार्रवाई होगी उसे पत्ता देकर सिंह दोषियों को जल्दी जल्दी फंड की कोशिश कराएंगे और सीसीटीवी फोटो जो सामने आ रही है चेक कर रहे हैं जैसे सीसीटीवी कैमरे आड़े दाड़े लगे हुए हैं कितने वो देख रहे हैं कोई फुटेज मिले तो करके सिंह ਪੜਾਂਗੇ ਦੋਸ਼ੀ